ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਸਾਂ ਕਰਦੇ ਹਾਂ ਜੀ ਆਪ ਜੀ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਅੱਜ ਦਾ ਜੋ ਇਹ ਵਲੌਗ ਹੈ, ਇਸ ਦੇ ਵਿੱਚ ਆਪਾਂ ਡੇਰਾ ਬਾਬਾ ਮਤੀ ਦਾਸ ਜੀ ਤੇ ਉਹਨਾਂ ਦੇ ਜੋ ਸਾਰੇ ਸੇਵਾਦਾਰ ਨੇ, ਉਹਨਾਂ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਕੀਤੇ ਗਏ ਨੇ ਹਰ ਸਾਲ ਦੀ ਤਰ੍ਹਾਂ ਬਾਬਾ ਮਤੀ ਦਾਸ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਅੰਦਰ। ਸੋ ਸੰਗਤਾਂ ਵੱਲੋਂ ਜੋ ਹੈ ਸੇਵਾ ਚੱਲ ਰਹੀ ਹੈ ਤੇ ਅਖੰਡ ਪਾਠ ਸਾਹਿਬਾਂ ਦੇ ਭੋਗ ਤੇ ਕੀਰਤਨ ਦੇ ਪੰਡਾਲ ਦਰਬਾਰ ਜੋ ਸਜ ਰਹੇ ਨੇ, ਸੋ ਉਹਦੇ ਵਿੱਚ ਸ਼ਬਦ ਕੀਰਤਨ ਦੀ ਹਾਜ਼ਰੀ। ਸੋ ਆਓ ਬੜੇ ਪ੍ਰੇਮ ਤੇ ਸਤਿਕਾਰ ਦੇ ਸਹਿਤ ਸਾਰੇ ਗੁਰੂ ਦਰਬਾਰ ਦੇ ਅੰਦਰ ਦਰਸ਼ਨ ਮੇਲੇ ਕਰੀਏ। ਤੇ ਬੱਚੀ ਨੇ ਵੀ ਸ਼ਬਦ ਕੀਰਤਨ ਅੰਦਰ ਹਾਜ਼ਰੀ ਭਰੀ ਹੈ ਤੇ ਦਾਸ ਨੇ ਵੀ ਸ਼ਬਦ ਕੀਰਤਨ ਦੀ ਹਾਜ਼ਰੀ ਭਰੀ ਹੈ। ਸੋ ਨਾਲ ਹੀ ਇੱਕ ਕਿਸੇ ਨਜ਼ਦੀਕ ਹੀ ਕਿਸੇ ਦੀ ਵਰ੍ਹੇਗੰਢ ਸੀ ਵਿਆਹ ਦੀ, 25ਵੀਂ ਸਾਲਗਿਰਾ, ਸੋ ਉਹਨਾਂ ਦੇ ਘਰ ਵੀ ਸ਼ਬਦ ਕੀਰਤਨ ਤੇ ਸੁਖਮਨੀ ਸਾਹਿਬ ਜੀ ਦੇ ਪਾਠ ਅੰਦਰ ਹਾਜ਼ਰੀਆਂ ਭਰੀਆਂ। ਸੋ ਆਓ ਅੱਜ ਦੇ ਇਸ ਵਲੋਗ ਵਿੱਚ ਇਹ ਦੋਨੋਂ ਸਥਾਨਾਂ ਦੇ ਦਰਸ਼ਨ ਕਰਦੇ ਹਾਂ ਜੀ।
ਭਾਈ ਪੂਰਬ ਜਨਮ ਕੇ ਮਿਲੇ ਸੰਜੋਗੇ, ਅੰਤੈ ਕੋ ਨਾ ਸਾਈ। ਮੁਕਤ ਮਾਲ ਕਨਕ ਲਾਲੀ ਰਾਮ ਨਿਰੰਜਨ ਕੀ ਮਾਇਆ, ਹਾਂ ਕਰਤ ਬਿਆਨੀ ਆਉਤੈ ਤਾ ਮੈਂ ਸੰਤੋਖ ਨਾ ਪਾਇਆ। ਰਤ ਸੋ ਪਵਨ ਤੇ ਧਣੀ ਪਵਨ ਚਤੁਰੰਗਾ।
ਸੰਗ ਨਾ ਚੱਲ।
ਸੰਗ ਨਾ ਚਾਲਿਓ, ਇਨ ਮੈਂ ਕਛੁਐ ਪਛਤਾਇਓ ਨਾ। ਹਰ ਕੇ ਸੰਤ ਪ੍ਰਿਆ ਪਿਤਾ ਮਾਤਾ ਪਿਤਾ ਕੈ ਹਰ ਹਰ ਕਾਜੈ ਨਾਨਕ ਆਪ ਜਾਗੈ ਨ ਭੁਜਲ। ਸੰਗ ਸੰਤਨ ਕੈ ਪਾਈਐ, ਜੈਸੇ ਮਾਲਾ ਪੰਜਵਾਂ ਕਰ ਦੀਜੈ ਬੁਝੇ ਕੋ ਕਾ ਸਤਿਗੁਰ ਪ੍ਰਸਾਦ। ਮਿਲੋ ਸਮਿ ਕਹੀਓ ਪ੍ਰਿਆ ਕਹੀਓ ਸਭ ਭਈ ਮੈਂ ਬਹੁ ਬਿਧ ਸੁਤੇ ਕੋ ਸਵਨ ਸਈਓ। ਰਾਮ ਕੋ ਕਹਤੋ ਸਭ ਬਾਰ ਬਾਰ ਕੋ ਕਹਤੋ ਸਭ ਮਈਓ।
ਚਿਹਨ ਨਾ ਲਖੀਐ।
ਕਿਨਾ ਬਸੇ ਭਈਓ। ਮਰਨਾ ਵਿਸੈ ਕਿਨਾ ਲਖੀਐ, ਸਵਾਜਨਾ ਸੰਤ ਬੁਝਈਓ। ਸਰਬ ਵਾਸੀ ਘਟ ਘਟ ਵਾਸੀ ਨਹੀਂ ਪਈਓ।
ਚੱਲ ਰਹੇ ਨੇ ਜੀ ਬਾਬਾ ਮਤੀ ਦਾਸ ਜੀ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਇਲਾਕੇ ਦੀਆਂ ਸੰਗਤਾਂ ਵੱਲੋਂ ਅਖੰਡ ਪਾਠ ਸਾਹਿਬ ਤੇ ਸਾਂਝੇ ਤੌਰ ਤੇ ਜੋ ਹੈ ਲੰਗਰ ਅੱਜ ਮੱਧ ਦੀ ਅਰਦਾਸ ਕੀਤੀ ਹੈ। ਤੇ ਇੱਥੇ ਸਵੇਰੇ ਸਵੇਰੇ ਨਾਸ਼ਤਾ ਜੋ ਹੈ ਮਹੱਲੇ ਵਾਲੇ ਰਲ ਕੇ ਤੇ ਤਿਆਰ ਕਰ ਰਹੇ ਨੇ। ਸੰਗਤਾਂ ਬੀਬੀਆਂ ਬੈਠੀਆਂ ਨੇ, ਮਾਈ ਭਾਈ ਸਾਰੇ ਛਕ ਰਹੇ ਨੇ ਤੇ ਪਰੌਂਠੇ ਆਲੂਆਂ ਦੇ ਬਣ ਰਹੇ ਨੇ ਤੇ ਸਾਰੀ ਸੰਗਤ ਜੋ ਹੈ ਬੈਠ ਕੇ ਤੇ ਵਾਰੀ ਵਾਰੀ ਸਿਰ ਆ ਕੇ ਛਕ ਰਹੇ ਨੇ।
ਬਾਬਾ ਮਤੀ ਦਾਸ ਜੀ ਦੇ ਜਨਮ ਦਿਨ ਦੀ ਖੁਸ਼ੀ ਅੰਦਰ ਜੋ ਹੈ ਇਹ ਜੀ ਰਾਜ ਮੁਹੱਲੇ ਵੱਲੋਂ ਇਹ ਸਮਾਗਮ ਰਚੇ ਜਾਂਦੇ ਨੇ ਜੀ। ਅੱਜ ਹੈ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਤੇ ਪੰਡਾਲ ਦੀ ਤਿਆਰੀ ਕੀਤੀ ਜਾ ਰਹੀ ਹੈ। ਅੰਦਰੋਂ ਅਖੰਡ ਪਾਠ ਸਾਹਿਬਾਂ ਦੇ ਭੋਗ ਪਾ ਕੇ ਤੇ ਖੁੱਲ੍ਹੇ ਪੰਡਾਲਾਂ ਵਿੱਚ ਸਤਿਗੁਰੂ ਪਾਤਸ਼ਾਹ ਜੀ ਦੇ ਪ੍ਰਕਾਸ਼ ਕੀਤੇ ਜਾਣੇ ਨੇ ਤੇ ਸ਼੍ਰੀ ਇਲਾਹੀ ਬਾਣੀ ਦੇ ਸ਼ਬਦ ਕੀਰਤਨ ਜੋ ਹੈ ਉਹ ਬਾਹਰ ਖੁੱਲ੍ਹੇ ਪੰਡਾਲ ਅੰਦਰ ਹੋਵੇਗਾ, ਦੀਵਾਨ ਸਜੇਗਾ। ਸੋ ਉਸ ਤੋਂ ਉਪਰੰਤ ਜੋ ਹੈ ਗੁਰੂ ਕਾ ਲੰਗਰ ਇਲਾਕੇ ਦੀਆਂ ਸੰਗਤਾਂ ਵੱਲੋਂ ਤਿਆਰ ਕੀਤਾ ਗਿਆ, ਉਹ ਚੱਲੇਗਾ। ਸੋ ਸ਼੍ਰੀ ਅਖੰਡ ਪਾਠ ਸਾਹਿਬ ਜੀ ਚੱਲ ਰਹੇ ਨੇ ਤੇ ਭਾਈ ਰਮਨ ਸਿੰਘ ਜੀ ਪਾਠ ਕਰ ਰਹੇ ਨੇ ਤੇ ਭਾਈ ਦਲਵਾਰਾ ਸਿੰਘ ਜੀ ਦੇਗ ਦੀ ਸੇਵਾ।
ਸ਼ਰਨਾਈ ਆਇਆ, ਤੁਮ ਸ਼ਰਨਾਈ ਆਇਆ, ਮਨ ਕਾ ਸੰਸਾ, ਉਤਰ ਗਇਓ ਮੇਰੇ ਮਨ ਕਾ ਸੰਸਾ। ਜਬ ਤੇ ਦਰਸ਼ਨ ਪਾਇਆ, ਵਾਹਿਗੁਰੂ ਠਾਕੁਰ ਤੁਮ ਸ਼ਰਨਾਈ ਆਇਆ, ਠਾਕੁਰ ਤੁਮ ਸ਼ਰਨਾਈ। ਅਨਬੋਲਤ ਮੇਰੀ ਬਿਰਥਾ ਜਾਣੀ, ਅਨਬੋਲਤ ਮੇਰੀ ਬਿਰਥਾ ਜਾਣੀ, ਆਪਣਾ ਨਾਮ ਜਪਾਇਆ, ਵਾਹਿਗੁਰੂ ਆਪਣਾ ਨਾਮ ਜਪਾਇਆ। ਦੁਖ ਨਾਠੈ ਸੁਖ ਸਹਿਜ ਸਮਾਈ, ਦੁਖ ਨਾਠੈ ਸੁਖ ਸਹਿਜ।
ਜੁੱਤੀਆਂ ਨਾ ਗੁੰਮ ਜਾਣ ਤੇਰੀਆਂ।
ਉਹ ਨਾ ਬਈ।
ਸਭ ਜਗਤ ਕਰੇ ਨਮਸਕਾਰ ਉਹਨਾਂ ਨੂੰ, ਸਭ ਜਗਤ ਕਰੇ ਨਮਸਕਾਰ। ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ ਉਹਨਾਂ ਨੂੰ, ਸਭ ਜਗਤ ਕਰੇ ਨਮਸਕਾਰ ਉਹਨਾਂ ਨੂੰ, ਸਭ ਜਗਤ ਕਰੇ ਨਮਸਕਾਰ।
ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਕੇ ਮੁਖ ਸਦ ਉਜਲੇ। ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਕੇ ਮੁਖ ਸਦ ਉਜਲੇ। ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ ਉਹਨਾਂ ਨੂੰ, ਸਭ ਜਗਤ ਕਰੇ ਨਮਸਕਾਰ ਉਹਨਾਂ ਨੂੰ, ਸਭ ਜਗਤ ਕਰੇ ਨਮਸਕਾਰ। ਜੀਉ ਪਿੰਡ ਸਭ ਤਿਸ ਕਾ, ਸਭ ਸਹਿਜੇ ਆਧਾਰ। ਜੀਉ ਪਿੰਡ ਸਭ ਤਿਸ ਕਾ, ਸਭ ਸਹਿਜੇ ਆਧਾਰ। ਨਾਨਕ ਗੁਰਮੁਖ ਸੇਵੀਐ, ਸਦਾ ਸਦਾ ਦਾਤਾਰ। ਨਾਨਕ ਗੁਰਮੁਖ ਸੇਵੀਐ, ਸਦਾ ਸਦਾ ਦਾਤਾਰ। ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ ਉਹਨਾਂ ਨੂੰ, ਸਭ ਜਗਤ ਕਰੇ ਨਮਸਕਾਰ ਉਹਨਾਂ ਨੂੰ, ਸਭ ਜਗਤ ਕਰੇ ਨਮਸਕਾਰ। ਹੋ ਬਲਿਹਾਰੀ ਤਿਨ ਕੋ, ਜਿਨ ਧਿਆਇਆ ਹਰ ਨਿਰੰਕਾਰ। ਸੁਠੇ ਥੋਕ ਪ੍ਰਾਪਤੇ, ਜੇ ਆਵੈ ਇਕ ਹੱਥ। ਜਨਮ ਪਦਾਰਥ ਹੈ ਜੇ ਸੱਚਾ ਸ਼ਬਦ ਕਥ। ਗੁਰ ਤੇ ਮਹਿਲ ਪ੍ਰਾਪਤੇ, ਗੁਰ ਤੇ ਮਹਿਲ ਪ੍ਰਾਪਤੇ, ਜਿਸ ਲਿਖਿਆ ਹੋਵੈ ਪਤ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਮੇਰੇ ਮਨ ਏਕਸ ਸਿਉ, ਏਕਸ ਸਿਉ ਚਿਤ ਲਾਏ। ਏਕਸ ਬਿਨ ਸਭ ਧੁੰਦ ਹੈ, ਸਭ ਮਿਥਿਆ ਮੋਹ ਮਾਏ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ।